ਇਸ ਕਰਕੇ ਉਹਨੂੰ ਥੱਲੇ ਪਾ ਲਿਆ। ਕਈ ਵਾਰੀ ਕਾਈ ਵਿਛਾ ਕੇ ਉਹ ਤੇ ਲੰਮਾ ਪਾਉਂਦੇ ਨੇ। ਪਹਿਲੀ ਗੱਲ, ਮੰਜੇ ਤੋਂ ਨਹੀਂ ਲਾਹਣਾ, ਉਹਨੂੰ ਮੰਜੇ ਤੇ ਪਿਆ ਰਹਿਣਾ। ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਦੋਂ ਰੋਣ ਪਿੱਟਣ ਦੀ ਥਾਂ ਤੇ ਲਿਖਿਆ ਪਰਿਵਾਰ ਦੇ ਜੀ ਜਾਂ ਗੁਰਬਾਣੀ ਪੜ੍ਹਨ ਤੇ ਜਾਂ ਵਾਹਿਗੁਰੂ ਵਾਹਿਗੁਰੂ ਬੋਲਣ। ਜੇ ਕੀਰਤਨ ਕਰਨ ਦਾ ਪ੍ਰਬੰਧ ਹੈ ਤੇ ਕੀਰਤਨ ਦਾ ਪ੍ਰਬੰਧ ਹੋ ਜਾਏ। ਕੀਰਤਨ ਲਾਸ਼ ਨੂੰ ਨਹੀਂ ਸੁਣਾਇਆ ਜਾ ਰਿਹਾ, ਕੀਰਤਨ ਆਉਣ ਵਾਲਿਆਂ ਨੂੰ ਦੱਸਿਆ ਜਾ ਰਿਹਾ, ਜਿਹਦੇ ਕੋਲ ਅੱਜ ਤੁਸੀਂ ਬੈਠੇ ਹੋ, ਇੱਕ ਦਿਨ ਤੁਸੀਂ ਵੀ ਇਸ ਤਰ੍ਹਾਂ ਲੇਟਣਾ ਹੈ। ਕੀਰਤਨ ਇਸ ਕਰਕੇ ਵਾਹਿਗੁਰੂ ਵਾਹਿਗੁਰੂ ਬੋਲਿਆ ਜਾਏ ਜਾਂ ਕੀਰਤਨ ਕੀਤਾ ਜਾਏ। ਉਸ ਤੋਂ ਬਾਅਦ ਇਹ ਨਹੀਂ ਵਹਿਮ ਭਰਮ ਕਰਨਾ ਦਿਨ ਹੈ ਕਿ ਰਾਤ ਦੇ ਸੰਸਕਾਰ ਦੇ ਉੱਤੇ ਵੀ ਲਿਖਿਆ, ਕਿਉਂਕਿ ਰਾਤ ਨੂੰ ਸੰਸਕਾਰ ਨਹੀਂ ਲੋਕੀ ਕਰਦੇ ਹੈ। ਉੱਥੇ ਲਿਖਿਆ ਵੀ ਪ੍ਰਾਣੀ ਨੂੰ ਇਸ਼ਨਾਨ ਕਰਾਉਣਾ ਹੈ, ਅੰਮ੍ਰਿਤਧਾਰੀ ਗੁਰਸਿੱਖ ਦੇ ਕਕਾਰ ਵੱਖਰੇ ਨਹੀਂ ਕਰਨੇ। ਇਸ਼ਨਾਨ ਕਰਾਉਣ ਤੋਂ ਬਾਅਦ ਉਹਦਾ ਕੰਘਾ, ਉਹਦੀ ਕਿਰਪਾਨ, ਉਹਦੀ ਦਸਤਾਰ, ਉਹਦਾ ਕੜਾ ਨਾ ਰੱਖਣਾ, ਉਹਦੇ ਤੇ ਬਸਤਰ ਪਾ ਦੇਣਾ, ਅਰਦਾਸ ਕਰਨੀ ਹੈ। ਤੇ ਜਦੋਂ ਉਹਦੀ ਅਰਥੀ ਚੁੱਕ ਕੇ ਲਿਜਾਣਾ, ਕਿਸੇ ਪਰਿਵਾਰ ਦੇ ਜੀ ਨੇ ਨਾਲ ਢਾਹਾਂ ਨਹੀਂ ਮਾਰਨੀਆਂ, ਸ਼ਬਦ ਕੀਰਤਨ ਕਰਦੇ ਜਾਣਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਇਹਨੂੰ ਘਰ 'ਚ ਕਦੀ ਲਾਗੂ ਕਰਕੇ ਦੇਖਿਓ, ਹੋਣਾ ਸਭ ਨਾਲ ਹੈ। ਸ਼ਬਦ ਕੀਰਤਨ ਕਰਦੇ ਜਾਣਾ ਹੈ। ਉੱਥੇ ਜਾ ਕੇ ਚਲੋ ਰਸਤੇ ਨੂੰ ਸਾਡੇ ਕੇਰੀ ਜਪਜੀ ਸਾਹਿਬ ਦਾ ਪਾਠ ਕਰ ਲੈਂਦੇ ਆ ਜੀ, ਉਂਝ ਮਰਿਆਦਾ ਤੇ ਨਹੀਂ ਲਿਖਿਆ, ਪਰ ਜੇ ਕਰਦੇ ਆ ਮਾੜੀ ਗੱਲ ਨਹੀਂ, ਘੱਟੋ ਘੱਟ ਰੋਣ ਪਾਉਣ ਨਾਲੋਂ ਤੇ ਬਹੁਤ ਚੰਗਾ। ਜਪਜੀ ਸਾਹਿਬ ਦਾ ਪਾਠ ਕਰਦੇ। ਉੱਥੇ ਫਿਰ ਪਾਣੀ ਦਾ ਘੜਾ ਨਹੀਂ ਭੰਨਣਾ। ਕਈ ਸਾਡੇ ਕਰਦੇ ਆ, ਨਾਲ ਪਾਣੀ ਦਾ ਘੜਾ ਚੁੱਕ ਲੈਂਦੇ ਆ ਜੀ, ਪਰਿਕਰਮਾ ਕਰਕੇ ਉਹਦੇ ਸਿਰ ਵਾਲੇ ਪਾਸੇ ਭੰਨ ਦਿੰਦੇ। ਪਾਣੀ ਦਾ ਘੜਾ ਨਹੀਂ ਲਿਆਉਣਾ ਨਾਲ। ਹਿੰਦੂ ਵੀਰ ਕੀ ਕਰਦੇ ਆ? ਕਪਾਲ ਕਿਰਿਆ ਕਰਦੇ ਆ। ਪਤਾ ਹੋਣਾ ਜਦੋਂ ਅੱਗ ਲੱਗ ਜਾਂਦੀ, ਉਹ ਸਿਰ ਨੂੰ ਬਾਂਸ ਨਾਲ ਨਹੀਂ ਕਰਦੇ। ਅਸਲ 'ਚ ਪੁਰਾਣੀ ਇੱਕ ਰੀਤ ਸੀ ਜੀ ਕਿ ਜੋਗੀ ਲੋਕ ਜਾਂਦੇ ਸਨ, ਕਿਤੇ ਇਹਦੇ ਪ੍ਰਾਣ ਖੋਪੜੀ 'ਚ ਨਾ ਅੜੇ ਹੋਣ, ਪਰ ਸਿੱਖ ਵਾਸਤੇ ਕਪਾਲ ਕਿਰਿਆ ਨਹੀਂ ਕਰਨੀ। ਉੱਥੇ ਅੱਗੇ ਲਿਖਿਆ ਹੈ ਕਿ ਜਿਸ ਦਿਨ ਸੰਸਾਰ ਸੰਸਕਾਰ ਕੀਤਾ ਜਾਏ, ਉਸ ਦਿਨ ਅਰਦਾਸ ਕਰ, ਸੋਲਾਂ ਸਾਹਿਬ ਪੜ੍ਹ ਕੇ ਅਰਦਾਸ ਕਰਕੇ ਲਾਹਣੀਆਂ ਪੜ੍ਹੀਆਂ ਹੋਈਆਂ ਕਿਤਾਬਾਂ ਘਰ ਆ ਆ ਕੇ, ਵੈਸੇ ਜਾਣ ਤੋਂ ਪਹਿਲਾਂ ਵੀ ਲਿਖਿਆ ਹੈ, ਉਸ ਪ੍ਰਾਣੀ ਦੇ ਨਿਮਿਤ ਪਾਠ ਸ਼ੁਰੂ ਕਰ ਦੇਣਾ। ਅਖੰਡ ਪਾਠ ਨਹੀਂ ਲਿਖਿਆ, ਪਾਠ ਸ਼ੁਰੂ ਕਰਨਾ ਹੈ, ਜਿਹਨੂੰ ਆਪਾਂ ਚੌਥਾ ਕਹਿੰਦੇ ਹਾਂ। ਉਂਝ ਸਾਡੀ ਮਰਿਆਦਾ 'ਚ ਲਿਖਿਆ ਹੈ ਅੰਗੀਠਾ ਸਮੇਟਣਾ ਹੈ, ਉੱਥੇ ਬਿਲਕੁਲ ਨਹੀਂ ਲਿਖਿਆ ਫੁੱਲ ਚੁਗਣੇ ਨੇ। ਸਾਡੇ ਲੋਕ ਚੁਗਦੇ ਆ ਜੀ, ਅਸੀਂ ਵੇਖਦੇ ਪਿਛਲੇ ਦਿਨੀ ਸਾਡੇ ਬੜੇ ਪਿਆਰੇ ਸੱਜਣ ਚੜ੍ਹਾਈ ਕਰਕੇ ਚਲੋ ਅੰਗੀਠਾ ਸਮੇਟਣ ਗਏ, ਰੱਬ ਦੀ ਕਰਨੀ ਇੱਕ ਪਾਸੇ, ਇਹ ਬਾਹਮਣ ਸੀ ਜੀ, ਹਿੰਦੂ ਵੀ, ਉਹ ਕੇਲਾ ਦੀਵੇ ਰੱਖ ਕੇ ਬੈਠਾ, ਦੂਜੇ ਪਾਸੇ ਅਸੀਂ ਸਾਂ, ਆ ਸਾਰੇ ਸਿੱਖ ਇੱਕ ਦੂਜੇ ਨੂੰ ਗਦਈ ਦੇਈ ਜਾਂਦੇ ਸਨ। ਮੈਂ ਉਹਨੂੰ ਕਿਹਾ ਘੱਟੋ ਘੱਟ ਗੁਆਂਢੀ ਤੋਂ ਪੁੱਛ ਲਓ, ਉਹ ਕਿਦੀ ਉਹਦੀ ਮੰਨਦੇ ਪਏ ਨੇ ਜਿਹੜਾ ਇਕੱਲਾ ਬਾਹਮਣ ਹੈ। ਇਹ ਤੇ ਸਾਰੀ ਗਿਆਨ ਦੇਣ ਲੱਗ ਪੈਂਦਾ ਨਾ। ਜਦੋਂ ਪ੍ਰਾਣੀ ਦਾ ਅੰਗੀਠਾ ਠੰਡਾ ਹੋ ਜਾਏ, ਉਦੋਂ ਜਾਓ, ਸ਼ਬਦ ਪੜ੍ਹਦੇ ਜਾਓ, ਘਰੋਂ ਬੋਰੀ ਲੈ ਜਾਓ। ਮੈਂ ਸੱਚੀ ਮੈਂ ਆਪਣੀ ਮਾਤਾ ਦਾ ਇਸ ਤਰ੍ਹਾਂ ਕੀਤਾ ਜੀ, ਮੈਂ ਆਪਣੇ ਦਾਦੇ ਦਾ ਇਸ ਤਰ੍ਹਾਂ ਕੀਤਾ, ਸਾਡੀ ਤਾਈ ਦਾ ਇਸ ਤਰ੍ਹਾਂ ਕੀਤਾ, ਚਾਚੀ ਦਾ ਇਸ ਤਰ੍ਹਾਂ ਕੀਤਾ। ਅਸੀਂ ਯਤਨ ਕੀਤਾ ਵੀ ਪਹਿਰਾ ਦਿੱਤਾ ਜਾਏ ਮਰਿਆਦਾ। ਉੱਥੇ ਲੈ ਜਾਓ, ਛਿੜਕਾਅ ਕਰੋ, ਠੰਡਾ ਹੋ ਜਾਏ, ਉਹਨੂੰ ਸਾਰੇ ਨੂੰ ਇਕੱਠਾ ਕਰਕੇ ਰਾਖ ਸਮੇਤ। ਮੇਰੀ ਗੱਲ ਕਈਆਂ ਨੂੰ ਚੰਗੀ ਨਹੀਂ ਲੱਗਦੀ, ਉਹ ਕਹਿਣਾ ਵੀ ਕਿਉਂਕਿ ਲੋਕੀ ਤਾਂ ਜਲੂਸ ਕਰਦੇ ਆ, ਲੀਡਰ ਮਰ ਗਿਆ ਵਿੱਚ ਪਾ ਕੇ ਉਹਦੇ ਗਾਗਰਾਂ 'ਚ ਪਾ ਕੇ ਜਿਉਂ ਚੁੱਕ ਕੇ ਤੁਰ ਪੈਂਦੇ ਆ, ਰਹਿ ਰੱਬ ਦਾ ਨਾਂ, ਕਿਹਨੂੰ ਦਿਖਾਉਣ ਚੱਲੇ ਆ? ਉਹ ਮਰੇ ਨੂੰ ਤੇ ਛੱਡ ਦਿਓ, ਮਰੇ ਤੇ ਸਿਆਸਤ ਕਰੀ ਜਾਂਦੇ ਆ। ਉਹ ਸਾਰੇ ਅੰਗੀਠੇ ਨੂੰ ਸਮੇਟ ਕੇ ਬੋਰੀ 'ਚ ਪਾਓ ਤੇ ਨੇੜੇ ਚੱਲਦੇ ਹੋਏ ਪਾਣੀ ਵਿੱਚ ਪ੍ਰਵਾਹ ਕਰ ਦਿਓ। ਹੁਣ ਕਈ ਸੱਜਣ ਕੀਰਤਪੁਰ ਸਾਹਿਬ ਜਾਂਦੇ ਆ ਜੀ, ਪਤਾਲਪੁਰੀ ਜਾਂਦੇ ਆ, ਚਲੋ ਉਹਨਾਂ ਦੀ ਆਪਣੀ ਮੌਜ, ਪਰ ਮੈਂ ਸੱਚੀ ਅਸੀਂ ਹਰਿਆਣੇ ਸਾਂ, ਮੈਂ ਆਪਣੇ ਬਜ਼ੁਰਗਾਂ ਦੇ, ਦਾਦਾ ਜੀ ਦੇ ਅਸੀਂ ਨੇੜੇ ਵਗਦੀ ਨਹਿਰ, ਮਾਤਾ ਦੇ ਅਸੀਂ ਨੇੜੇ ਪਾਏ, ਜੋ ਮਰਿਆਦਾ ਕਹਿੰਦੀ ਏ। ਹਾਂ, ਇਹ ਵੀ ਲਿਖਿਆ ਜੇ ਕਿਤੇ ਪਾਣੀ ਦਾ ਪ੍ਰਬੰਧ ਨਾ ਹੋਵੇ, ਉਹਨੂੰ ਮਿੱਟੀ ਵਿੱਚ ਹੋਇਆ ਦੱਬ ਕੇ ਪਾ ਕੇ ਦੱਬਿਆ ਜਾ ਸਕਦਾ, ਪੱਕਾ ਕਰਕੇ ਆ। ਪਰ ਪਾਣੀ ਦਾ ਪ੍ਰਬੰਧ ਹੁੰਦਾ ਹੈ, ਆਪਾਂ ਜਲ ਪ੍ਰਵਾਹ ਕਰ ਸਕਦੇ ਹਾਂ। ਉਸ ਤੋਂ ਬਾਅਦ ਅੱਗੇ ਲਿਖਿਆ ਜੀ ਕਿ ਜਿਹੜਾ ਪਾਠ ਰੱਖਣਾ ਹੈ, ਯਤਨ ਕਰੋ ਪਰਿਵਾਰ ਦੇ ਸਾਰੇ ਜੀ ਰਲ ਕੇ ਕਰਿਓ। ਪਾਠੀ ਨਹੀਂ ਲਿਖਿਆ, ਪਰਿਵਾਰ ਦੇ ਜੀ ਕਰਿਓ। ਤੇ ਲਿਖਿਆ ਦਸਵੇਂ ਦਿਨ ਭੋਗ ਪਾਉਣਾ ਹੈ। ਬਾਬਾ ਗੁਰੂ ਅਰਜਨ ਦੇਵ ਦਾ ਦਸਵੇਂ ਦਿਨ, ਬਾਬਾ ਬੁੱਢਾ ਸਾਹਿਬ ਦਾ ਦੁਸਹਿਰਾ ਹੋਇਆ, ਦਸਵੇਂ ਦਿਨ ਭੋਗ ਪਾਉਣਾ। ਪਰ ਨਾਲ ਲਿਖਿਆ ਜੇ ਮੰਨ ਲਓ ਇਹ ਦਿਨ ਅੱਗੇ ਪਿੱਛੇ ਕਰਨਾ ਤੇ ਇਹਦਾ ਵਹਿਮ ਨਹੀਂ ਕਰਨਾ। ਦਸਵੇਂ ਦਿਨ ਸਾਰੇ ਪਾਠ ਘਰ ਦੇ ਜੀ ਰਲ ਕੇ ਕਰੋ, ਪੂੜੀ ਨਹੀਂ ਪਾਣੀ, ਸਿਆਪੇ ਨਹੀਂ ਕਰਨੇ ਥੱਲੇ ਬਹਿ ਕੇ, ਪ੍ਰਸ਼ਾਦਾ ਪਾਣੀ ਛਕਣਾ ਹੈ, ਅੱਛਾ ਭੋਜਨ ਲਿਖਿਆ ਪ੍ਰੇਮ ਸਮਾਰਕ 'ਚ। ਤੇ ਰੋਜ਼ਾਨਾ ਯਤਨ ਕਰਨਾ ਵੀ ਕੀਰਤਨ ਹਰ ਰੋਜ਼ ਘਰ ਹੋਵੇ, ਭੋਗ ਪਾਉਣ ਤੋਂ ਪਹਿਲਾਂ ਹਰ ਰੋਜ਼ ਕੀਰਤਨ ਹੋਵੇ। ਫਿਰ ਆਪ ਜੀ ਅਖੀਰ ਵਾਲੇ ਦਿਨ ਸ਼ਲੋਕ ਪੜ੍ਹ ਕੇ ਉਸ ਪ੍ਰਾਣੀ ਦੇ ਨਿਮਿਤ ਬੇਨਤੀ ਕਰਨੀ ਹੈ। ਕੱਪੜੇ, ਐਨਕਾਂ, ਖੁੰਡੀਆਂ ਆ ਲੋਕ ਦਿੰਦੇ ਹਨ ਵੀ ਅਸੀਂ ਤਾਂ ਦਿੰਦੇ ਪਏ, ਚਲੋ ਇਹ ਗੁਰਦੁਆਰੇ ਦੇ ਭਾਂਡੇ ਵੱਧ ਜਾਣਗੇ, ਤੇ ਪੁੱਤਰ ਪੁੱਤਰ ਦੇ ਵਿਆਹ ਨੂੰ ਪੰਜ ਸੱਤ ਪੰਜ ਦਸ ਹਜ਼ਾਰ ਥਾਲੀਆਂ ਦੇ ਜਾਓ। ਅਸੀਂ ਅਸੀਂ ਅੰਦਰੋਂ ਇਹ ਭਾਂਡੇ ਗੁਰਦੁਆਰੇ ਨਹੀਂ ਦਿੰਦੇ, ਅੰਦਰ ਵਾਲਾ ਕਹਿੰਦਾ, ਬਾਹਮਣ ਕਹਿੰਦਾ ਭਾਂਡੇ ਅੱਗੇ ਤੁਰ ਜਾਣਗੇ। ਮੈਂ ਇੱਕ ਦਿਨ ਕਿਹਾ ਸੀ, ਕੋਈ ਉਰਦੂ ਦਾ ਵਿਦਵਾਨ ਕਹਿੰਦਾ, सितारे समझते हैं कि गगन बदला है, बुलबुल समझती है कि चमन बदला। सितारे समझते हैं कि गगन बदला है, बुलबुल समझती है कि चमन बदला है, मगर कब्र की खामोशी कहती है यार लाश तो वही है पर कफन बदला है। ਤਰੀਕਾ ਬਦਲ ਦਿੱਤਾ, ਕੰਮ ਤਾਂ ਉਹੀ ਕਰਨਾ।
ਪ੍ਰਾਣੀ ਦੇ ਨਿਮਿਤ ਬੰਦਗੀ ਕਰੋ ਗੁਰਮੁਖੋ। ਜੇ ਪ੍ਰਾਣੀ ਦੀ ਰੂਹ ਦਾ ਭਲਾ ਕਰਨਾ, ਕੱਪੜੇ ਨੇ, ਲੱਤੇ ਨੇ, ਕਿਤੇ ਨੇ ਕੁਝ ਨਹੀਂ ਜਾਣਾ, ਸਿਰਫ ਤੁਹਾਡੀ ਦਿਲੋਂ ਕੀਤੀ ਅਰਦਾਸ ਤੇ ਬੰਦਗੀ ਹੀ ਉਹਦਾ ਭਲਾ ਕਰੇਗੀ। ਮਹਾਰਾਜ ਨੇ ਕਿਹਾ, ਜਿਸ ਸਿਮਰਤ ਸਭ ਕਿਲਬਿਖ ਨਾਸੈ ਪਿਤਰੀ ਹੋਏ ਉਦਾਹਰਨ। ਮੈਂ ਬੇਨਤੀ ਕਰਾਂਗਾ, ਸਾਡੇ 'ਚ ਇਹ ਤਰੀਕਾ ਹੈ, ਭੋਗ ਪਾਓ, ਉੱਥੇ ਲਿਖਿਆ ਹੈ ਭੋਗ ਪਾਉਣ ਤੋਂ ਬਾਅਦ ਬਾਕੀ ਕੋਈ ਮਰਿਆਦਾ ਨਹੀਂ ਬਚਦੀ। ਭੋਗ ਪੈ ਗਿਆ, ਕਹਾਣੀ ਖਤਮ। ਹੁਣ ਥੋੜਾ ਜਿਹਾ ਆਈਏ ਆਪਾਂ ਕੀ ਕਰਦੇ। ਇੱਥੇ ਬਾਹਰ ਮੈਂ ਦੇਖਿਆ ਕੱਲ ਬਜ਼ੁਰਗ ਕਹਿ ਰਹੇ ਚਾਨਾ ਸਾਹਿਬ, ਪਹਿਲੀ ਗੱਲ ਤੇ ਕਿੰਨੇ ਸਾਹਮਣਾ ਜੀ ਇੱਥੇ, ਪਰ ਬੀਜ ਨਾਸ ਨਹੀਂ। ਮੈਂ ਹੁਣ ਸੱਚੀ ਇੱਥੇ ਵੀ ਕੈਲੀਫੋਰਨੀਆ ਵਿੱਚ ਪ੍ਰਾਣੀ ਚੜ੍ਹਾਈ ਕਰਦਾ, ਲੋਕੀ ਸੁਖਮਨੀ ਸਾਹਿਬ ਦਾ ਪਾਠ ਕਰਕੇ ਗਰਮ ਕਰ ਦਿੰਦੇ। ਕਹਿੰਦਾ ਵਹਿਮ ਭਰਮ 'ਚ ਨਹੀਂ ਪੈਣਾ ਜੀ ਗੁਰਮੁਖੋ, ਜੇ ਇਹ ਵਹਿਮ ਭਰਮ ਕੱਲ ਨੂੰ ਕਹਿਣ ਲੱਗ ਪੋਗੇ ਨਿਤਨੇਮ ਵੀ ਵਹਿਮ ਭਰਮ, ਪਾਠ ਵੀ ਵਹਿਮ ਭਰਮ। ਮੈਂ ਇੱਕ ਤੁਹਾਨੂੰ ਉਦਾਹਰਨ ਦੇਣ ਲੱਗਾ ਛੋਟੀ ਜਿਹੀ, ਗੁਰੂ ਸਾਹਿਬ ਦੀ ਹਜ਼ੂਰੀ 'ਚ ਸੱਚ ਕਹਿ ਰਿਹਾ ਹਾਂ, ਇਹ ਨਹੀਂ ਕਥਾਵਾਚਕ ਗੱਲ ਬਣਾ ਦਿੰਦੇ। ਮੈਂ ਇਹ ਗੱਲ ਸਤਾਨਵੇਂ ਦੀ ਕਹਿ ਰਿਹਾ। ਐਲਸਬਰਾਂਟੇ ਮੈਂ ਗੁਰਦੁਆਰੇ ਕਥਾ ਕਰਨ ਆਇਆ ਅਮਰੀਕਾ ਸਤਾਨਵੇਂ 'ਚ, ਉੱਥੇ ਭਾਈ ਸਾਹਿਬ ਸੰਤ ਸੁਰਿੰਦਰ ਸਿੰਘ ਜੀ, ਉਹਨਾਂ ਨੇ ਗੱਲ ਮੈਨੂੰ ਸੁਣਾਈ। ਕਹਿੰਦੇ ਇੱਥੇ ਡਾਕਟਰ ਤੇ ਡਾਕਟਰ ਦੀ ਘਰ ਵਾਲੀ ਦੋਵੇਂ ਆਏ। ਕਹਿੰਦੇ ਭਾਈ ਸਾਹਿਬ ਜੀ ਦੀ ਮਾਤਾ ਦਾ ਪਾਠ ਰਖਾਉਣਾ ਤੇ ਤੁਸੀਂ ਪਾਠ ਕਰਦੇ ਹੋ। ਉਹਨਾਂ ਕਹਿੰਦੇ ਫੁੱਲ ਕਿੱਦਾਂ ਨੇ? ਕਹਿੰਦੇ ਕਿ ਮਰੀ ਗਈ। ਉਹ ਕਿਉਂ? ਕਹਿੰਦਾ ਅਗਾਂਹ ਫਿਰ ਸਾਨੂੰ ਅਸੀਂ ਜਿਹੜਾ ਬਿਜੀ ਹੋ ਜਾਂਦੇ, ਸੋਚਿਆ ਪਾਠ ਪਹਿਲੇ ਹੀ ਕਰਾ ਛੱਡੀਏ। ਮੈਂ ਸੱਚ ਕਹਿੰਦਾ, ਇਹ ਸਾਡੀ ਮਿੱਤਰ ਗੁਰਮੁਖੋ, ਜਿਸ ਮਾਂ ਬਾਪ ਨੇ ਹੋਏ ਇੰਨਾ ਕੁਝ ਘਰ ਲਈ ਬਣਾਇਆ ਹੈ, ਕੋਈ ਦਸ ਦਿਨ ਉਹਨਾਂ ਲਈ ਬੰਦਗੀ ਦੀ ਕੱਢ ਲਓ। ਸਾਡੇ ਸ਼ਹਿਰਾਂ 'ਚ ਇਹ ਜੀ ਵੀਰਵਾਰ ਪ੍ਰਾਣੀ ਚੜ੍ਹਾਈ ਕਰਦਾ, ਅਗਲੇ ਕਹਿੰਦੇ ਅਸੀਂ ਟਿਕਟਾਂ ਲੈ ਕੇ ਆਏ ਹਾਂ, ਐਤਵਾਰ ਨੂੰ ਭੋਗ ਪਾ ਲਓ। ਨਾ, ਮੈਂ ਫਿਰ ਬੇਨਤੀ ਕਰਾਂਗਾ, ਇਹਨੂੰ ਬਾਹਮਣਵਾਦ ਨਾ ਸਮਝਿਓ। ਘੱਟੋ ਘੱਟ ਦਸ ਦਿਨ ਰੋਜ਼ ਕੀਰਤਨ ਹੋਵੇ, ਸਵੇਰੇ ਆਸਾ ਕੀ ਵਾਰ ਹੋਵੇ, ਬਹੁਤ ਚੰਗਾ ਹੈ। ਦਸ ਦਿਨ ਘੱਟੋ ਘੱਟ ਇਹ ਜ਼ਰੂਰ ਚੇਤੇ ਰੱਖੀਏ ਕਿ ਜਿਹੜਾ ਇਸ ਘਰ ਨੂੰ ਬਣਾਉਂਦਾ ਸੀ ਅੱਜ ਉਹ ਵੀ ਤੁਰ ਗਿਆ, ਕੱਲ ਆਪ ਵੀ ਤੁਰ ਜਾਣਾ। ਉੱਥੇ ਸੱਚੀ ਗੱਲ ਇਹ ਵਹਿਮ ਭਰਮ ਦੀ ਗੱਲ ਨਹੀਂ, ਉਹਦੇ ਲਈ ਜਿੰਨੀ ਬੰਦਗੀ ਕਰੋਗੇ, ਹਾਂ ਰੋਣਾ ਨਹੀਂ, ਰੋਂਦਾ ਰੂਹ ਨੂੰ ਖਿੱਚ ਆਉਂਦਾ ਹੈ। ਪ੍ਰਿੰਸੀਪਲ ਜੋਧ ਸਿੰਘ ਜੀ ਦਾ ਨਾਮ ਸੁਣਿਆ? ਵਾਈਸ ਚਾਂਸਲਰ, ਤੁਹਾਨੂੰ ਪਤਾ ਹੋਣਾ, ਬਹੁਤ ਬਹੁਤ ਚੰਗੀ ਰੂਹ ਹੈ ਭਾਈ ਸਾਹਿਬ, ਭਾਈ ਸਾਹਿਬ ਭਾਈ ਜੋਧ ਸਿੰਘ ਜੀ, ਡਾਕਟਰ ਭਾਈ ਜੋਧ ਸਿੰਘ ਜੀ ਵਾਈਸ ਚਾਂਸਲਰ ਰਹੇ, ਖਾਲਸਾ ਕਾਲਜ ਦੇ ਪ੍ਰਿੰਸੀਪਲ ਰਹੇ। ਉਹਨਾਂ ਦੇ ਕੋਲ ਹੀ ਪ੍ਰੋਫੈਸਰ ਸਾਹਿਬ ਸਿੰਘ ਹੋਣੇ ਹੁੰਦੇ ਸਨ। ਮੈਂ ਉਹਨਾਂ ਦਾ ਜੀਵਨ ਪੜ੍ਹਿਆ ਜੀ, ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਬੇਟੇ ਜਵਾਨ ਦੀ ਮੌਤ ਹੋ ਗਈ। ਪ੍ਰੋਫੈਸਰ ਪ੍ਰੀਤਮ ਸਿੰਘ ਲਿਖਦੇ ਆ, ਡਾਕਟਰ ਹਰਸ਼ਿੰਦਰ ਕੌਰ ਦੇ ਫਾਦਰ ਪ੍ਰਿੰਸੀਪਲ ਜੋਧ ਸਿੰਘ ਨੂੰ ਘਰੋਂ ਫੋਨ ਗਿਆ ਵੀ ਪੁੱਤਰ ਚੜ੍ਹਾਈ ਕਰ ਗਿਆ।
ਇੰਨੇ ਟਿਕੇ ਹੋਏ ਬੰਦੇ, ਕਿਉਂਕਿ ਆਮ ਤੌਰ ਤੇ ਪ੍ਰੋਫੈਸਰ ਸੁਣ ਕੇ ਬੰਦਾ ਉਂਝ ਹੀ ਨਾਰਾਜ਼ ਹੁੰਦਾ, ਕਿਉਂਕਿ ਸਾਡੇ ਕੋਲ ਸੰਤ ਪਦਵੀ ਤੇ ਭਾਵੇਂ ਚੋਲੇ ਥੱਲੇ ਰੱਜ ਕੇ ਰਾਵਣ ਵਾਲਾ ਕੰਮ ਕਰੀਏ ਤਾਂ ਹੀ ਆਪਾਂ ਮੱਥੇ ਟੇਕੀ ਜਾਂਦੇ ਹਾਂ। ਭਾਈ ਕਹਿ ਲਓ, ਮੈਂ ਨਿੰਦਿਆ ਨਹੀਂ ਕਰ ਰਿਹਾ, ਕਮਾਈ ਵਾਲੇ ਬਹੁਤ ਆ। ਉਹਨਾਂ ਨੇ ਇੱਕੋ ਗੱਲ ਕਹੀ, ਘਰ ਵਾਲੇ ਨੂੰ ਫੋਨ ਕਰਕੇ ਕਹਿੰਦੇ ਆ, ਬੇਟਾ ਚੜ੍ਹਾਈ ਕਰ ਗਿਆ, ਤੂੰ ਮਾਂ ਏ, ਤੂੰ ਰੋਣਾ ਏ, ਪਰ ਮੇਰੀ ਇੱਕ ਬੇਨਤੀ ਹੈ, ਇਹਦੀ ਲਾਸ਼ ਕੋਲ ਨਾ ਰੋਵੀਂ, ਤੂੰ ਦੂਸਰੇ ਕਮਰੇ 'ਚ ਚਲੀ ਜਾ। ਸਿਆਣੇ ਸਨ ਬਹੁਤ। ਉਹ ਆਏ, ਪ੍ਰੋਫੈਸਰ ਪ੍ਰੀਤਮ ਸਿੰਘ ਕਹਿੰਦੇ ਸੀ ਵਿਦਿਆਰਥੀ ਸਾਂ, ਬਿਲਕੁਲ ਨਾਲ ਆ, ਆਏ ਪੁੱਤਰ ਦੀ ਲਾਸ਼ ਦੇਖੀ, ਕੋਲ ਬੈਠ ਕੇ ਪਾਠ ਕਰਨ ਲੱਗ ਪਏ। ਅਰਥੀ ਆਪ ਤਿਆਰ ਕੀਤੀ, ਇਸ਼ਨਾਨ ਕਰਾਇਆ। ਜਦੋਂ ਸ਼ਮਸ਼ਾਨ ਘਾਟ ਗਏ ਤੇ ਭਾਈ ਸਾਹਿਬ ਨੂੰ ਕਹਿੰਦੇ ਨੇ ਅਰਦਾਸ ਮੈਂ ਕਰ ਲਾਂ। ਗੁਰਮੁਖੋ ਚਿਖਾ ਨੂੰ ਚਿਣ ਤੋਂ ਬਾਅਦ ਅਰਦਾਸ ਕਰਕੇ ਕਿਹਾ, ਹੇ ਅਕਾਲ ਪੁਰਖ ਜੀ, ਬੱਚੇ ਦਾ ਨਾਮ ਲੈ ਕੇ, ਇਹ ਤੁਸੀਂ ਮੈਨੂੰ ਦਾਤ ਬਖਸ਼ੀ, ਇੰਨੇ ਸਾਲ ਮੈਂ ਤੇਰੀ ਦਾਤ ਸਾਂਭੀ, ਤੇਰੀ ਦਾਤ ਸਾਂਭਦਿਆਂ ਜੇ ਮੇਰੇ ਤੋਂ ਭੁੱਲਾਂ ਹੋ ਗਈਆਂ ਮੈਨੂੰ ਬਖਸ਼ ਦੇਈਂ। ਇਸ ਬੱਚੇ ਨੂੰ ਮ੍ਰਿਤ ਮੰਡਲ 'ਚ ਇੰਨਾ ਸਮਾਂ ਦਿੱਤਾ, ਜੇ ਇਹਦੇ ਤੋਂ ਭੁੱਲਾਂ ਹੋਈਆਂ ਨੇ ਤੈਨੂੰ ਬਖਸ਼ ਦੇ। ਏਡਾ ਵੱਡਾ ਧੀਰਜ ਕੋਈ ਹੋਵੇਗਾ ਜਵਾਨ ਪੁੱਤਰ। ਮੈਂ ਆਪ ਨੂੰ ਇਸ ਕਰਕੇ ਬੇਨਤੀ ਕੀਤੀ ਜੀ, ਗੁਰੂ ਸਾਹਿਬ ਇਹ ਸਮਝਾ ਰਿਹਾ ਗੁਰੂ ਅਮਰਦਾਸ ਵੀ ਇਹ ਕੰਮ ਨਹੀਂ ਕਰਨਾ। ਇਸ ਤੋਂ ਬਾਅਦ ਅਸੀਂ ਕੀ ਕਰਨੇ ਆ? ਆ ਮੈਂ ਆ ਕਿਹੜਾ ਭਾਦੋਂ ਦਾ ਮਹੀਨਾ ਚੱਲਦਾ ਪਿਆ, ਸਰਾਧ ਹੁਣ ਆਉਣ ਵਾਲੇ ਹੋਣੇ ਕਿ ਲੰਘ ਗਏ ਨੇ ਜਾਂ ਆਉਣੇ ਨੇ ਨਾ? ਮੈਂ ਕਿਉਂ ਮੇਰਾ ਹੁਣ ਆਪਣੇ ਬੰਦਿਆਂ ਦੀ ਦੌੜ ਵੀ ਲੱਗੀ ਹੁੰਦੀ ਵੀ ਨਹੀਂ ਜੀ ਅਸੀਂ ਪੰਜਾਂ ਸਿੰਘਾਂ ਨੂੰ ਲੰਗਰ ਛਕਾਉਣਾ। ਪੰਜਾਂ ਨੂੰ ਨਹੀਂ ਛਕਾਉਂਦੇ, ਅੰਦਰ ਬਾਹਮਣ ਹੀ ਬੈਠਾ ਹੈ, ਉਹ ਚ ਛਕਾ ਸਕਦੇ ਸਨ ਲੰਗਰ ਤਾਂ, ਅੰਦਰ ਬੈਠਾ ਸਰਾਧ। ਗੁਰੂ ਸਾਹਿਬ ਕਹਿੰਦੇ ਨੇ ਗੁਰਮਤਿ ਕਹਿੰਦੀ ਮਰਿਆ ਹੋਇਆਂ ਦੇ ਸਰਾਧ ਨਹੀਂ ਕਰਦੇ। ਦੇਖੋ ਤੁਸੀਂ ਇੱਕ ਪਾਠ ਕਰਦੇ ਹੋ, ਆਇਆ ਗਿਆ ਮੂਆ ਨਾਉ, ਪਿੱਛੇ ਪੱਤਲ ਸੱਦਿਓ ਕਾਮ। ਪਿੱਛੇ ਪੱਤਲਾਂ ਬਣਾ ਬਣਾ ਕੇ ਸਰਾਧਾਂ ਦੇ ਕਾਮਾਂ ਨੂੰ ਆਵਾਜ਼ਾਂ ਮਾਰਦੇ ਆ। ਨਾਨਕ ਮਨਮੁਖ ਅੰਧ ਗੁਬਾਰ, ਬਾਝ ਗੁਰੂ ਡੁੱਬਾ ਸੰਸਾਰ। ਇੱਕ ਇੱਕ ਬਚਨ ਆਪ ਨਾਲ ਤੁਸੀਂ ਆਸਾ ਕੀ ਵਾਰ ਪੜ੍ਹਦੇ ਹੋ, ਉਹਦੇ ਵਿੱਚ ਇੱਕ ਸਰਾਧ ਦਾ ਜ਼ਿਕਰ ਹੈ। ਉਹ ਹੈ ਜੇ ਮੁਹਾਕਾ ਘਰ ਮੁਹੈ, ਘਰ ਮੋਹਿ ਪਿਤਰੀ ਦੇਹ। ਕਿਆ ਕਮਾਲ ਦਾ, ਮੈਂ ਨਾ ਬਾਬਾ ਜੀ ਹੱਸਮੁਖ ਨਹੀਂ ਗੁਰੂ ਨਾਨਕ ਸਾਹਿਬ ਕਹਿੰਦੇ ਮੰਨ ਲਓ ਇੱਕ ਬੰਦੇ ਨੇ ਆਪਣੇ ਘਰ ਕੀਤਾ ਬਜ਼ੁਰਗਾਂ ਦਾ ਸਰਾਧ, ਪੁਜਾਰੀ ਨੇ ਕਹਿਤਾ ਵੀ ਗੱਲ ਨਹੀਂ ਬਣਨੀ, ਤੈਨੂੰ ਸਰਾਧ ਕਰਨਾ ਪੈਣਾ, ਵੀ ਸਰਾਧ ਕਰਨਾ ਤੂੰ। ਉਹਦੇ ਕੋਲ ਪੈਸੇ ਕੋਈ ਨਹੀਂ, ਉਹ ਕਿਸੇ ਦੇ ਘਰ 'ਚ ਠੱਗੀ ਮਾਰ ਕੇ ਪੈ, ਮੁਹਾਕਾ ਦਰ ਤੇ ਠੱਗ, ਕਿਸੇ ਦੇ ਘਰੋਂ ਪੈਸੇ ਠੱਗ ਕੇ ਲਾਇਆ, ਉਹਨੇ ਸਰਾਧ 'ਚ ਖੀਰ ਪਕੌੜੇ ਜੋ ਬਣਾਉਣੇ ਸਨ ਉਹ ਲੈ ਆਂਦੇ। ਤੇ ਮਹਾਰਾਜ ਕਹਿੰਦੇ ਆ ਖਾਣ ਵਾਲਾ ਖਾ ਗਿਆ, ਇਹ ਜੇ ਸਰਾਧ ਅੱਗੇ ਪਹੁੰਚਿਆ ਤੇ ਜਿੰਨਾ ਘਰਾਂ 'ਚ ਠੱਗੀ ਕੀਤੀ ਸੀ ਬੁੱਢੇ ਉਹਨਾਂ ਦੇ ਵੀ ਉੱਥੇ ਬੈਠੇ ਸਨ। ਉਹ ਕਹਿੰਦੇ ਜਿਹੜੀ ਤੂੰ ਅੱਜ ਰੋਟੀ ਖਾਧੀ ਆ ਬਾਹਮਣ ਨੇ ਸਾਡੇ ਕੋਲੋਂ ਚੋਰੀ ਕੀਤੀ ਸੀ। ਮਹਾਰਾਜ ਕਹਿੰਦੇ ਜੇ ਮੁਹਾਕਾ ਧਰਮ ਹੈ ਧਰਮ ਹੋਏ ਪਿਤਰੀ ਦੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਵੱਡੀਆਂ ਹੱਥ ਆ ਜਿਹੜਾ ਖਾਣ ਵਾਲਾ ਬਖਸ਼ਿਆ ਵੀ ਨਹੀਂ ਜਾਣਾ। ਵੱਡੀਆਂ ਹੱਥ ਦਾਲ ਦਾਲ ਕੇ ਮੁਸਫੀ ਇਹ ਕਰੇ ਨਾਨਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ। ਗੁਰੂ ਸਾਹਿਬ ਨੇ ਕਿਹਾ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ ਉਨ ਚਾਨਣ ਉਹ ਸੋਖਿਆ ਚੋਕਾ ਜਮਸਿਓ ਮੇਲ। ਦੀਵੇ ਕਾਹਦੇ ਕਿ ਨਾਮ ਦਾ ਦੀਵਾ ਬਾਲਿਆ। ਮੈਂ ਇੱਕ ਛੋਟੀ ਜਿਹੀ ਉਦਾਹਰਨ ਆਪ ਜੀ ਨੂੰ ਹੋਰ ਦੇਣਾ। ਸਾਡੇ ਪਿੰਡਾਂ 'ਚ ਸੁਣਾਉਂਦੇ ਸਨ ਵੀ ਇਹ ਕੋਈ ਬਜ਼ੁਰਗ ਚੜ੍ਹਾਈ ਕਰ ਗਿਆ ਜੀ ਤੇ ਉਹ ਬੀਬੀ ਚਲੋ ਪਤੀ ਨੂੰ ਪਿਆਰ ਕਰਦੀ ਸੀ, ਸਮਾਂ ਸੀ ਭੋਲੇ ਭਾਲੇ ਲੋਕ, ਉਹ ਸਾਰੀ ਗਤੀ ਵਗੈਰਾ ਕੀਤੀ। ਇੱਕ ਦਿਨ ਪੰਡਤ ਜੀ ਆ ਗਏ ਜੀ ਤੇ ਉਹਨਾਂ ਨੇ ਆ ਕੇ ਦੱਸਿਆ ਜੀ ਇਸ ਤਰ੍ਹਾਂ ਬਜ਼ੁਰਗ ਚੜ੍ਹ ਗਿਆ, ਮੈਂ ਜਿਹੜੀ ਕਿਰਿਆ ਕਰਮ ਕੀਤੀ ਸਾਰਾ ਠੀਕ ਹੋ ਗਿਆ। ਉਹਨਾਂ ਦਾ ਇੱਕ ਬੱਚਾ ਸਿਆਣਾ ਸੀ, ਉਹ ਬਾਹਰ ਗਿਆ ਤੇ ਉਹ ਦੱਸਣ ਲੱਗ ਪਿਆ ਬੀਬੀ ਨੂੰ ਜੀ ਮੈਨੂੰ ਅੱਜ ਰਾਤ ਬਜ਼ੁਰਗ ਮਿਲੇ ਸੁਪਨੇ 'ਚ, ਕਿਉਂਕਿ ਜੇ ਛੇ ਕੁ ਮਹੀਨੇ ਦੇ ਤੁਰੇ ਜਾ ਰਹੇ ਨੇ, ਕਿਉਂ ਸੱਠ ਤਿੰਨ ਸੌ ਸੱਠਾਂ ਦੇ ਪੜਨਾ ਨਾ, ਤੇ ਉਹ ਤੁਰੇ ਜਾ ਰਹੇ ਨੇ ਤੇ ਮੈਨੂੰ ਕਹਿੰਦੇ ਸੀ ਮੈਂ ਥੱਕ ਗਿਆ ਤੇ ਪੰਡਤ ਜੀ ਘੋੜੀ ਦਾ ਪ੍ਰਬੰਧ ਕਰ ਦਿਓ। ਉਹਨੇ ਘਰ ਘੋੜੀ ਬੜੀ ਸੋਹਣੀ ਸੀ। ਉਹ ਮਾਈ ਨੇ ਕਹਿ ਦਿੱਤਾ ਪੰਡਤ ਜੀ ਘੋੜੀ, ਕਹਿੰਦਾ ਵੇਖ ਲਓ ਬਾਕੀ ਪੈਰ ਸੁੱਜੇ ਸਨ ਸਾਰੇ ਉਹਨਾਂ ਦੇ, ਕਿੰਨੇ ਭੋਲੇ ਲੋਕ। ਮਾਈ ਕਹਿੰਦੀ ਚਲੋ ਕੋਈ ਨਹੀਂ ਘੋੜੀ ਤੁਸੀਂ ਖੋਲ ਕੇ ਲੈ ਜਾਓ। ਪੰਡਤ ਘੋੜੀ ਲੈ ਗਿਆ ਜੀ। ਉਹ ਮੁੰਡਾ ਆਇਆ ਆਉਂਦਿਆਂ ਉਹਨੇ ਫੇਰਾ ਮਾਰ ਦੇਣ ਆ ਬਜ਼ੁਰਗ ਸਾਡੇ ਜਦੋਂ ਵਾਪਸ ਆਉਣੇ ਪਹਿਲਾਂ ਮਾਲ ਡੰਗਰ ਜਾਣਾ ਮੱਝਾਂ ਮੁੱਝਾਂ, ਉਹ ਵੇਖਿਆ ਘੋੜੀ ਕੋਈ ਨਹੀਂ। ਕਹਿੰਦਾ ਘੋੜੀ ਕੌਣ ਲੈ ਗਿਆ? ਬੀਬੀ ਆਂਦੀ ਹੈ ਪੁੱਤ ਤੇਰਾ ਬਾਪੂ ਨਾ ਉਹਨੂੰ ਘੋੜੀ ਦੀ ਲੋੜ ਪਈ ਪੰਡਤ ਜੀ ਲੈ ਗਏ। ਕਹਿੰਦਾ ਤਾਂ ਮਰ ਗਿਆ। ਕਹਿੰਦੀ ਉਹ ਦੱਸਿਆ ਸੁਪਨੇ 'ਚ ਮਿਲੇ ਉਹਦੇ ਪੈਰ ਸੁੱਜੇ ਪਏ, ਤੁਰੇ ਹੀ ਨਹੀਂ ਜਾਂਦਾ ਪਿਆ। ਹੁਣ ਉੱਥੇ ਕਿਹੜਾ ਸਮਝਾਉਣ ਵਾਲਾ, ਜੇ ਮਾਲਕ ਕੇ ਗਨੇ ਜਾਏ ਨਾ ਕੋਸਾ ਹਰ ਕਾ ਨਾਮ ਸੰਤੋਸਾ। ਸਿਆਣਾ ਸੀ ਮੁੰਡਾ, ਉਹਨੇ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਤਾਂ ਖੇਡ ਖੇਡ ਗਿਆ ਸਾਡੇ ਘਰ ਮਾਈ ਭੋਲੀ ਸੀ। ਉਹ ਦੂਜੇ ਦਿਨ ਪੰਡਤ ਵੱਲ ਚਲਾ ਗਿਆ ਪੰਚਾਇਤ ਲੈ ਕੇ। ਉਹ ਕਹਿੰਦਾ ਪੰਡਤ ਜੀ ਰਾਤੀ ਬਾਪੂ ਜੀ ਮਿਲੇ। ਕਹਿੰਦਾ ਉਹ ਘੋੜੀ ਤੋਂ ਡਿੱਗ ਪਿਆ, ਘੋੜੀ ਦੀ ਲੱਤ ਟੁੱਟ ਗਈ। ਘੋੜੀ ਦੀ ਲੱਤ ਟੁੱਟ ਗਈ, ਘੋੜੀ ਡਿੱਗ ਪਈ। ਤੁਹਾਨੂੰ ਪਤਾ ਪਹਿਲਾਂ ਡੰਮ ਲਾਉਂਦੇ ਹੁੰਦੇ ਸਨ ਪਿੰਡਾਂ 'ਚ, ਡੰਮ ਦਾ ਪਤਾ ਹੈ ਨਾ ਜੀ, ਬਜ਼ੁਰਗਾਂ ਨੂੰ ਪਤਾ ਹੋਣਾ। ਉਹ ਲੋਹਾ ਗਰਮ ਕਰਕੇ ਨਾ ਲਾਉਂਦੇ ਹੁੰਦੇ ਡੰਮ ਲਾਉਂਦੇ ਜੇ ਲੱਤ ਟੁੱਟਣੀ। ਉਹਨੇ ਕਿਹਾ ਘੋੜੀ ਤੋਂ ਕਿਹਾ ਡਿੱਗ, ਘੋੜੀ ਦੇ ਟੁੱਟ ਗਈ ਲੱਤ। ਤੇ ਉਹ ਮੈਨੂੰ ਕਹਿੰਦਾ ਸੀ ਪੰਡਤ ਜੀ ਦੀ ਲੱਤ ਉੱਤੇ ਗਰਮ ਸ- ਸਰੀਏ ਕਰਕੇ ਲਾ ਦਿਓ, ਇਹਨੂੰ ਡੰਮ ਲਾ ਦਿਓ, ਘੋੜੀ ਆਪਣੇ ਆਪ ਠੀਕ ਹੋ ਜਾਏਗੀ। ਹੁਣ ਉਹਨੂੰ ਆਪਣੀ ਪੈ ਗਈ, ਕਹਿੰਦਾ ਵੀ ਇਸ ਤਰ੍ਹਾਂ ਘੋੜੀ ਹੋ ਸਕਦੀ ਨਹੀਂ ਹੋ ਸਕਦੀ। ਉਹ ਕਹਿੰਦਾ ਬਾਪੂ ਕਦੋਂ ਤੈਨੂੰ ਮਿਲਿਆ ਸੀ, ਜੇ ਘੋੜੀ ਜਾ ਸਕਦੀ ਹੈ ਤੇ ਤੇਰੇ ਲਈ ਡੰਮ ਲਾ ਕੇ ਲੱਤ ਨਹੀਂ ਠੀਕ ਹੋ ਸਕਦੀ? ਮਹਾਰਾਜ ਨੇ ਸਿੱਧੀ।